ਤੇ ਦੋਸਤ ਵੀ ਛੱਡ ਕੇ ਤੁਹਾਨੂੰ, ਕਾਫੀ ਵੱਡਾ ਪ੍ਰੋਜੈਕਟ ਸ਼ੁਰੂ ਕੀਤਾ ਸੀ ਤੁਸੀਂ ਜਦੋਂ ਆਏ ਹੋ ਮਾਰਕੀਟ 'ਚ, ਉਸ ਤੋਂ ਬਾਅਦ ਫਿਰ ਇੱਕ ਤੋਂ ਇੱਕ ਛੱਡਦਾ ਗਿਆ ਜਾਂ ਤੁਸੀਂ ਪਾਸ ਕਿਨਾਰਾ ਕੀਤਾ ਉਹਨੂੰ?
ਕਿਸੇ ਨੇ ਛੱਡਿਆ ਜੀ ਮੈਨੂੰ। ਤੁਹਾਨੂੰ ਕਿਹਨੇ ਕਿਹਾ? ਤੁਹਾਨੂੰ ਇਹ ਸਵਾਲ ਕਿਹਨੇ ਕਿਹਾ ਕਿ ਮੈਨੂੰ ਛੱਡ ਗਏ? ਇਸ ਟਾਈਮ ਮੈਂ ਉਹ ਸ਼ਖਸ ਹਾਂ ਜਿਹਨੇ ਸਾਰੇ ਹੀਰੋ ਮੈਨੂੰ ਪਿਆਰ ਕਰਦੇ ਆ। ਤੁਸੀਂ ਕਿਵੇਂ ਕਹਿਤਾ ਵੀ ਮੇਰੇ ਦੋਸਤ ਛੱਡ ਗਏ? ਤੁਸੀਂ ਕਿੱਥੋਂ ਕੱਢ ਲਿਆ ਸਵਾਲ? ਤੁਹਾਨੂੰ ਪੁੱਛਦਾ।
ਮੈਂ ਇੱਕ ਬੰਦੇ ਦੀ ਇੱਕ ਦੋ ਇੰਟਰਵਿਊ ਦੇਖੀ ਹੈ, ਉਹਦੇ ਵਿੱਚ ਉਹਨਾਂ ਨੇ ਇਸ਼ਾਰਾ ਕੀਤਾ ਸੀ ਕਿ ਇਸ ਤਰੀਕੇ ਨਾਲ ਸਾਡੀ ਬਹੁਤ ਵੱਡੀ ਫੈਮਿਲੀ ਸੀ ਪਹਿਲਾਂ। ਅੱਛਾ, ਕਿ ਉਹ ਫੈਮਿਲੀ ਫਿਰ ਘਟਦੀ ਘਟਦੀ।
ਗੁਰਚੇਤ ਬਣੀ ਲੈ ਕੇ, ਗੁਰਚੇਤ ਬਣੀ ਲੈ ਕੇ। ਸਾਰੀ ਉਮਰ ਨਿਭਾ, ਕਿਤੇ ਨਾ ਕਿਤੇ ਭਾਂਡੇ ਖੜਕ ਪੈਂਦੇ ਆ। ਜਦੋਂ ਗੁਰਚੇਤ ਮਿਲਦਾ, ਮੈਂ ਪੈਰੀਂ ਹੱਥ ਲਾਉਣਾ। ਸਾਡੀ ਵੀ ਕੋਈ ਇੱਜ਼ਤ ਹੈ, ਜੁਰਾ ਜੈਲਦਾਰ।
ਹਾਂ, ਜਿਹੜੇ ਡਾਇਲੋਗ ਤੁਹਾਡਾ ਮਸ਼ਹੂਰ
ਸੀ, ਮਸ਼ਹੂਰ ਹੈ। ਹਵਾਈ ਜਹਾਜ਼ ਦੀ ਨੂੰ ਹੱਥ ਪਾਉਣ ਵਾਲਾ ਉਹ ਆ, ਉਹਦੀ ਕਦਰ ਕਰਦਾ ਰਹੂੰਗਾ, ਉਸ ਤੋਂ ਵੱਧ ਕੁਛ ਵੀ ਨਹੀਂ, ਬਸ।
ਕੀ ਥੋੜ੍ਹਾ ਦੱਸੋਗੇ?
ਨਹੀਂ, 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 ਕੋਈ ਨਹੀਂ, ਨਹੀਂ, ਕੋਈ ਨਹੀਂ, ਮੈਂ ਛੋਟੀਆਂ
ਕੀ ਗੱਲ ਹੋਈ ਸੀ? ਅਨੇਕਾਂ ਫਿਲਮਾਂ ਦੇ ਵਿੱਚ ਭੂਮਿਕਾ ਨਿਭਾਉਣ ਵਾਲੇ ਪ੍ਰਕਾਸ਼ਗਾਦੂ ਸਾਡੇ ਨਾਲ ਨੇ, ਜਿਨ੍ਹਾਂ ਨੇ ਲੋਕਾਂ ਨੂੰ ਹਸਾਇਆ ਵੀ ਹੈ, ਚੰਗੇ ਮੈਸੇਜ ਦਿੱਤੇ ਨੇ ਫਿਲਮਾਂ ਰਾਹੀਂ। ਪ੍ਰਕਾਸ਼ ਜੀ, ਬਹੁਤ ਫਿਲਮਾਂ ਨੇ ਜਿਨ੍ਹਾਂ ਨੇ ਤੁਹਾਨੂੰ ਵੀ ਚਮਕਾਇਆ ਹੈ ਤੇ ਦਰਸ਼ਕਾਂ ਨੇ ਤੁਹਾਨੂੰ ਪਸੰਦ ਵੀ ਕੀਤਾ ਹੈ। ਤੁਸੀਂ ਦੱਸਿਆ ਕਿ ਸਫ਼ਰ ਬਹੁਤ ਬਾਅਦ ਤੋਂ ਸ਼ੁਰੂ ਹੋਇਆ, ਜਦੋਂ ਆਸ ਖਤਮ ਹੋ ਗਈ ਸੀ ਕਿ ਹੁਣ ਮੈਂ ਧਰਮਿੰਦਰ ਨਹੀਂ ਬਣ ਸਕਦਾ, ਪਰ ਇੱਕ ਮੋੜ ਇਹੋ ਜਿਹਾ ਆਇਆ ਜਦੋਂ ਤੁਸੀਂ ਲੋਕਾਂ ਦੇ ਵਿੱਚ ਛਾ ਗਏ।
ਸੋਚ ਤਾਂ ਸੀਗੀ ਨਾ, ਜਿਵੇਂ ਉਹ ਕੁੜੀਆਂ ਨੇ ਕਿਹਾ, ਸੋਚ ਤੁਸੀਂ ਰੱਖੋਗੇ ਤਾਂ ਮੈਨੂੰ ਲੱਗਦਾ ਉਸ ਮਕਾਮ ਤੇ ਪਹੁੰਚ ਜਾਓਗੇ। ਮੇਰੇ ਸਾਹਮਣੇ ਆਇਆ, ਰਸਤੇ ਬਦਲ ਸਕਦੇ ਆ, ਕਹਿੰਦੇ ਫੈਸਲੇ ਨਹੀਂ। ਤੁਸੀਂ ਫੈਸਲੇ ਲਓ, ਤੁਹਾਡੀ ਸਫਲਤਾ ਤੁਹਾਡੇ ਕਦਮ 'ਚ ਹੋਊਗੀ। ਮੇਰੇ ਸਾਹਮਣੇ ਉਹ ਲੋਗੋ ਸੀ, ਮੈਨੂੰ ਬਹੁਤ ਚੰਗਾ ਲੱਗਿਆ, ਮੈਨੂੰ ਬਹੁਤ ਚੰਗਾ ਲੱਗਿਆ।
ਅੱਜ ਕਿੰਨੀ ਕੁ ਲੋੜ ਹੈ ਸਮਾਜ ਦੇ ਵਿੱਚ ਚੰਗੀਆਂ ਫਿਲਮਾਂ ਬਣਾਉਣ ਵਾਸਤੇ? ਕਿਉਂਕਿ ਪਹਿਲਾਂ ਬੰਦੂਕਾਂ ਦਾ ਸਮਾਂ ਸੀ ਕਿ ਰਿਵਾਲਵਰਾਂ ਗੱਲ, ਉਹ ਮਾਰਤਾ, ਉਹ ਮਾਰਤਾ, ਪਰ ਚੰਗੇ ਮੈਸੇਜ ਵਾਲੀ ਫਿਲਮਾਂ ਤੁਸੀਂ ਕਿਹੜੇ ਕਿਹੜੇ ਕਨਸੈਪਟ ਲੈ ਕੇ ਆ ਰਹੇ ਹੋ ਕਿ ਕਿਹੜੀ ਫਿਲਮਾਂ ਜਿਹੜੀ ਚੰਗਾ ਮੈਸੇਜ ਛੱਡ ਕੇ ਜਾਣਗੀਆਂ?
ਹਰ ਇੱਕ ਬੰਦਾ ਮੈਸੇਜ ਤਾਂ ਚੰਗਾ ਲੈ ਕੇ ਆਉਂਦਾ ਹੀ ਹੈ ਜੀ। ਕਈ ਵਾਰਾਂ ਜਿਹੜੀਆਂ ਮੈਸੇਜ ਹੁੰਦੇ ਆ ਜਿਹੜੇ ਚੰਗੇ, ਉਹ ਸਫਲ ਨਹੀਂ ਹੁੰਦੀਆਂ। ਪ੍ਰੋਡਿਊਸਰ ਥੋੜ੍ਹਾ ਘਾਟਾ ਖਾਊਗਾ ਕਿ ਮੈਂ ਪ੍ਰੋਡਿਊਸਰ, ਮੈਂ ਘਾਟਾ ਖਾਵਾਂ। ਉਹ ਕੁਛ ਨਾ ਕੁਛ ਉਹੋ ਜਿਹੇ ਮਸਾਲੇ ਵੀ ਪਾਉਂਦਾ ਕਿ ਤਾਂ ਕਿ ਉਹਦਾ ਉਹ ਘਰ ਫੂਕ ਤਮਾਸ਼ਾ ਥੋੜ੍ਹਾ ਵੇਖੂਗਾ, ਹਨਾ? ਜਾਂ ਗਿੱਪੀ ਬਾਈ ਦੀ ਫਿਲਮ ਸੀਗੀ ਅਕਾਲ, ਕਿਆ ਬਾਤ ਹੈ, ਕਿਆ ਫਿਲਮ ਸੀ। ਜੱਸੜ ਬਾਈ ਦੀ ਗੁਰੂ ਨਾਨਕ, ਮੈਂ ਨਾ ਸਾਡੇ, ਮੈਨੂੰ ਵੀ ਨਹੀਂ ਪਤਾ ਸੀ ਉਹ ਚੀਜ਼ਾਂ, ਲੂੰ ਕੰਡੇ ਖੜ੍ਹੇ ਕਰਤੇ ਫਿਲਮ। ਉਹ ਮੈਸੇਜ, ਉਹ ਫਿਲਮਾਂ ਚੱਲਣੀਆਂ ਚਾਹੀਦੀਆਂ, ਹਨਾ। ਸਨ ਆਫ ਮਨਜੀਤ ਸਿੰਘ ਸੀਗੀ, ਬਹੁਤ ਅੱਛੀ, ਕਪਲ ਜੀ ਨੇ ਪੈਸੇ ਲਾਇਆ ਸੀਗਾ, ਕਿੱਡੀ ਪਿਆਰੀ ਫਿਲਮ ਸੀ ਬੱਚਿਆਂ ਲਈ, ਹਨਾ। ਹੁਣ ਹੁਸ਼ਿਆਰ ਸਿੰਘ ਆਈ ਫਿਲਮ, ਹਨਾ, ਸਕੂਲ ਬੱਚਿਆਂ ਲਈ ਉਹ ਬਹੁਤ ਵੱਡੀ ਸਿੱਖਿਆ ਸੀਗਾ। ਉਹ ਫਿਲਮਾਂ, ਜੇ ਉਹ ਫਿਲਮਾਂ ਪ੍ਰੋਡਿਊਸਰ ਦੇ ਪੈਸੇ ਨਾ ਪੂਰੇ ਹੋਣਗੇ, ਕਿਉਂ ਬਣਾਉਣਗੇ ਯਾਰ ਅਗਲੇ? ਆਹ ਗੱਲ ਹੈ, ਹਾਂ।
ਜੀ, ਪਿਛਲੇ ਦਿਨੀਂ ਤੁਹਾਡੇ ਅੱਖਾਂ 'ਚ ਹੰਝੂ ਵੀ ਦੇਖੇ ਸੀ ਅਸੀਂ ਇੱਕ ਇੰਟਰਵਿਊ 'ਚ ਕਿ ਮੈਨੂੰ ਕੰਮ ਬਹੁਤ ਘੱਟ ਮਿਲ ਰਿਹਾ ਹੈ ਜਦੋਂ।
ਨਹੀਂ, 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 ਇਹ ਥੋੜ੍ਹੀ ਗਲਤ ਹੈ ਕਿ ਮੈਨੂੰ ਕੰਮ ਘੱਟ ਮਿਲ ਰਿਹਾ। ਇਹ ਨਹੀਂ ਹੈ, ਇਹ ਨਹੀਂ ਹੈ। ਮੈਂ ਬਿਜ਼ੀ ਹਾਂ। ਮੇਰੇ ਅੰਦਰ ਇਹ ਭੁੱਖ ਹੈ ਕਿ ਜੇ ਮੈਂ ਪਿੰਡੋਂ ਆਇਆ ਜਾਂ 40 ਸਾਲ ਦੀ ਉਮਰ 'ਚ ਆ ਕੇ ਐਕਟਰ ਬਣ ਗਿਆ, ਤਾਂ ਮੇਰੇ ਅੰਦਰ ਇੰਨੀ ਅੱਗ ਹੈ ਕਿ ਮੈਂ ਫਿਲਮ, ਮੈਂ ਆਹ ਵੀ ਫੜਨਾ, ਮੈਨੂੰ ਆਹ ਵੀ ਦੇਵੇ, ਮੈਨੂੰ ਆਹ ਵੀ, ਬਸ। ਉਹ ਕੋਈ
ਤੇ ਦੋਸਤ ਵੀ ਛੱਡ ਕੇ ਤੁਹਾਨੂੰ, ਕਾਫੀ ਵੱਡਾ ਪ੍ਰੋਜੈਕਟ ਸ਼ੁਰੂ ਕੀਤਾ ਸੀ ਤੁਸੀਂ ਜਦੋਂ ਆਏ ਹੋ ਮਾਰਕੀਟ 'ਚ, ਉਸ ਤੋਂ ਬਾਅਦ ਫਿਰ ਇੱਕ ਤੋਂ ਇੱਕ ਛੱਡਦਾ ਗਿਆ ਜਾਂ ਤੁਸੀਂ ਪਾਸ ਕਿਨਾਰਾ ਕੀਤਾ ਉਹਨੂੰ?
ਕਿਸੇ ਨੇ ਛੱਡਿਆ ਜੀ ਮੈਨੂੰ। ਤੁਹਾਨੂੰ ਕਿਹਨੇ ਕਿਹਾ?
ਤੁਹਾਨੂੰ ਇਹ ਸਵਾਲ ਕਿਹਨੇ ਕਿਹਾ ਕਿ ਮੈਨੂੰ ਛੱਡ ਗਏ? ਇਸ ਟਾਈਮ ਮੈਂ ਉਹ ਸ਼ਖਸ ਹਾਂ ਜਿਹਨੇ ਸਾਰੇ ਹੀਰੋ ਮੈਨੂੰ ਪਿਆਰ ਕਰਦੇ ਆ ਸਾਰੇ। ਤੁਸੀਂ ਕਿਵੇਂ ਕਹਿਤਾ ਵੀ ਮੇਰੇ ਦੋਸਤ ਛੱਡ ਗਏ? ਤੁਸੀਂ ਕਿੱਥੋਂ ਕੱਢ ਲਿਆ ਸਵਾਲ? ਤੁਹਾਨੂੰ ਪੁੱਛਦਾ।
ਮੈਂ ਇੱਕ ਬੰਦੇ ਦੀ ਇੱਕ ਦੋ ਇੰਟਰਵਿਊ ਦੇਖੀ ਹੈ, ਉਹਦੇ ਵਿੱਚ ਉਹਨਾਂ ਨੇ ਇਸ਼ਾਰਾ ਕੀਤਾ ਸੀ ਕਿ ਇਸ ਤਰੀਕੇ ਨਾਲ ਸਾਡੀ ਬਹੁਤ ਵੱਡੀ ਫੈਮਿਲੀ ਸੀ ਪਹਿਲਾਂ, ਕਿ ਉਹ ਫੈਮਿਲੀ ਫਿਰ ਘਟਦੀ ਘਟਦੀ
ਗੁਰਚੇਤ ਬਣੀ ਲੈ ਗਏ, ਗੁਰਚੇਤ ਬਣੀ ਲੈ ਗਏ। ਕੋਈ ਜ਼ਰੂਰੀ ਨਹੀਂ ਮੈਂ ਸਾਰੀ ਉਮਰ ਨਿਭਾਂ, ਕਿਤੇ ਨਾ ਕਿਤੇ ਭਾਂਡੇ ਖੜਕ ਪੈਂਦੇ ਆ। ਜਦੋਂ ਗੁਰਚੇਤ ਮਿਲਦਾ ਮੈਂ ਪੈਰੀਂ ਹੱਥ ਲਾਉਣਾ। ਸਾਡੀ ਵੀ ਕੋਈ ਇੱਜ਼ਤ ਹੈ, ਜੋਰਾ ਜੈਲਦਾਰ।
ਹਾਂ, ਜਿਹੜਾ ਡਾਇਲੋਗ ਤੁਹਾਡਾ ਮਸ਼ਹੂਰ ਹੈ।
ਸੀ ਮਸ਼ਹੂਰ ਆ। ਹਵਾਈ ਜਹਾਜ਼ ਦੀ ਨੂੰ ਹੱਥ ਪਾਉਣ ਵਾਲਾ ਉਹ ਆ, ਉਹਦੀ ਕਦਰ ਕਰਦਾ ਰਹੂੰਗਾ, ਉਸ ਤੋਂ ਵੱਧ ਕੁਛ ਵੀ ਨਹੀਂ ਬਸ।
ਕੀ ਥੋੜਾ ਦੱਸੋਗੇ?
ਨਹੀਂ, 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 ਕੋਈ ਨਹੀਂ।
ਕੀ ਗੱਲ ਹੋਈ ਸੀ?
ਨਹੀਂ, ਨਹੀਂ, ਕੋਈ ਨਹੀਂ। ਮੈਂ ਛੋਟੀਆਂ ਫਿਲਮਾਂ ਛੱਡ ਗਿਆ, ਮੈਂ ਵੱਡੀਆਂ ਫਿਲਮਾਂ ਕਰਦਾ, ਬਸ ਆਹੀ ਗੱਲ।
ਹੁਣ ਨਵੀਆਂ ਫਿਲਮਾਂ ਕਿਹੜੀਆਂ ਆ ਰਹੀਆਂ ਤੁਹਾਡੀਆਂ?
ਮੇਰੀਆਂ ਬੇਬੇ ਆ ਰਹੀ ਹੈ ਮੇਰੀ ਫਿਲਮ ਇੱਕ, ਮੇਰਾ ਸੀਰੀਅਲ ਬਾਗੀ ਹਵਾਵਾਂ ਆ ਰਿਹਾ, ਚੌਂਕੀਦਾਰ ਮੇਰਾ ਸੀਰੀਅਲ ਆ ਰਿਹਾ। ਇਹ ਫਿਲਮ ਗੁਰਪ੍ਰੀਤ ਘੁੱਗੀ ਜੀ ਨਾਲ, ਵੜੈਚ ਸਾਹਿਬ ਨਾਲ ਚੱਲ ਰਹੀ ਹੈ ਹੁਣ, 1 ਤਰੀਕ ਤੋਂ ਫਿਰ ਸ਼ੁਰੂ ਹੈ। ਬਾਕੀ ਸਾਰਿਆਂ ਦਾ ਸੀ ਆ ਰਹੀਆਂ, ਬਹੁਤ ਅੱਛੀਆਂ ਫਿਲਮਾਂ ਆ ਰਹੀਆਂ।
ਇੱਕ ਜਿਹੜੀ ਧਾਰਮਿਕ ਫਿਲਮਾਂ ਹੁਣ ਬਣੀਆਂ, ਇਤਿਹਾਸਿਕ ਫਿਲਮਾਂ ਬਣੀਆਂ ਨੇ, ਇਤਿਹਾਸ ਦੇ ਉੱਤੇ ਹੀ, ਯੋਧਿਆਂ ਦੇ ਉੱਤੇ ਬਣੀਆਂ ਨੇ, ਕਾਫੀ ਲੋਕ ਸਵਾਲ ਵੀ ਚੱਕਦੇ ਨੇ ਕਿ ਇਹਨਾਂ ਨੂੰ ਕੀ ਪਤਾ ਹੈ, ਇਹ ਨਕਲੀ ਐਕਟਰ ਨੇ, ਇਹਨਾਂ ਨੇ ਤਾਂ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਨੇ, ਜਿਹਦੇ ਨਾਲ ਕਿ ਸਾਡੀ ਜਿਹੜੀ ਪੀੜ੍ਹੀ ਹੈ ਗੁੰਮਰਾਹ ਹੋ ਰਹੀ ਹੈ।
ਕਿਆ ਬਾਤ ਹੈ, ਇਹ ਗੱਲਾਂ 'ਚ ਗੱਲ ਥੋੜ੍ਹਾ ਆ। ਗੁਰੂ ਨਾਨਕ ਨਾਮ ਜਹਾਜ਼ ਬਾਰੇ ਪਤਾ ਸੀ ਕਿਸੇ ਨੂੰ? ਮੈਂ ਕਹਿੰਦਾ ਮੇਰਾ ਮੁੰਡਾ ਜੇ ਜੱਸੜ ਪੱਗ ਨਾ ਬੰਨ੍ਹਦਾ, ਮੇਰਾ ਮੁੰਡਾ ਪੱਗ ਨਹੀਂ ਬੰਨ੍ਹਦਾ ਸੀ। ਮੇਰਾ ਮੁੰਡਾ ਜੱਸੜ ਨੂੰ ਫਾਲੋ ਕਰਕੇ ਜੱਸੜ ਸਟਾਈਲ ਚੱਲਿਆ ਨਾ, ਲੱਖਾਂ ਮੁੰਡੇ ਪੱਗ ਬੰਨ੍ਹਣ ਲੱਗ ਪਏ ਨਾ। ਮੰਨਦੇ ਹੋ ਨਾ ਤੁਸੀਂ? ਤੁਹਾਡੇ ਪੱਗ ਬੰਨ੍ਹੀ ਆ, ਝੂਠ ਨਾ ਬੋਲਿਓ। ਲੱਖਾਂ ਕਰੋੜਾਂ ਮੁੰਡੇ ਬੰਨ੍ਹਣ ਲੱਗ ਪਏ, ਮੇਰਾ ਮੁੰਡਾ ਵੀ ਉਸ ਲਾਈਨ 'ਚ। ਮੈਂ ਕਿਵੇਂ ਕਹਾਂ ਯਾਰ ਕਿ ਸਮਾਜ ਨੂੰ ਸੇਧ ਨਹੀਂ ਦਿੰਦੀਆਂ ਫਿਲਮਾਂ ਜਾਂ ਇਹ ਕਰਦੀਆਂ, ਗੱਲਾਂ 'ਚ ਗੱਲ ਥੋੜ੍ਹਾ ਹੋ ਗਈ।
ਬਦਲਦੀਆਂ ਸਮਾਜ ਨੂੰ ਫਿਲਮਾਂ?
ਬਿਲਕੁਲ ਬਦਲਦੀਆਂ, ਬਦਲਦੀਆਂ, ਅਸਰ ਪੈਂਦਾ। ਟਾਈਮ ਟਾਈਮ ਨਾਲ ਹੁੰਦੀਆਂ ਵੀ ਪਹਿਲਾਂ ਹੋਰ ਸੀ, ਫਿਰ ਹੋਰ ਸੀ, ਫਿਰ ਹੋਰ ਸੀ, ਫਿਰ ਜਿਵੇਂ ਜਿਵੇਂ ਟਾਈਮ ਬਦਲਦਾ ਜਾ ਰਿਹਾ, ਫਾਸਟ ਫਿਲਮਾਂ। ਅੱਜ ਅਸੀਂ ਕੱਲ੍ਹ ਕਿੱਥੇ ਸੀ, ਗੁਰਪ੍ਰੀਤ ਜੀ ਨੇ ਕਿਹਾ ਕਿ 11 ਸਿਨੇਮਿਆਂ 'ਚ ਲੱਗੀ ਸੀ, 13 'ਚ ਨਾ, ਹਨਾ, ਤੇ ਅੱਜ ਜੀ ਆਇਆਂ ਨੂੰ, ਤੇ ਅੱਜ 13 'ਚ ਲੱਗੀ ਜਾਂ 13 ਹਜ਼ਾਰਾਂ 'ਚ ਲੱਗਦੀ ਹੈ, ਹਨਾ।
ਜੀ ਆਇਆਂ ਨੂੰ।
ਸੋ ਸਮਾਂ ਤਾਂ ਬਦਲਦਾ ਹੀ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪ੍ਰਕਾਸ਼ਗਾਦੂ ਜੀ, ਜਿਨ੍ਹਾਂ ਨੇ ਅਨੇਕਾਂ ਫਿਲਮਾਂ ਦੇ ਵਿੱਚ ਆਪਣੇ ਰੋਲ ਨਿਭਾਏ ਨੇ, ਆਪਣੇ ਵਿਚਾਰ ਰੱਖੇ ਨੇ, ਹੋਰ ਵੀ ਫਿਲਮਾਂ ਇਹਨਾਂ ਦੀ ਆ ਰਹੀਆਂ ਨੇ, ਉਮੀਦ ਕਰਦੇ ਹਾਂ ਵਧੀਆ ਮੈਸੇਜ ਸਮਾਜ ਦੇ ਵਿੱਚ ਲੈ ਕੇ ਆਉਣਗੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ।